ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਹੋਰ ਕੀ ਹਾਲ ਚਾਲ ਹੈ ਜੀ? I hope ਤੁਸੀਂ ਠੀਕ ਹੋਵੋਗੇ। ਤੇ ਦੋਸਤੋ, ਜਿਹੜੇ ਵਿਸ਼ੇ ਤੇ ਆਪਾਂ ਅੱਜ ਗੱਲ ਕਰਨ ਲੱਗੇ ਹਾਂ, ਬਹੁਤ ਹੀ ਮਹੱਤਵਪੂਰਨ ਵਿਸ਼ਾ ਉਹ ਆਪਣੇ ਲਈ ਤੇ ਆਪਣੇ ਬੱਚਿਆਂ ਦੇ ਭਵਿੱਖ ਸੁਰੱਖਿਅਤ ਰਹੂਗਾ। ਤੇ ਸਰਕਾਰ ਨੇ, ਸੈਂਟਰ ਸਰਕਾਰ ਨੇ ਗਾਈਡਲਾਈਨਜ਼ ਜਾਰੀਆਂ ਕੀਤੀਆਂ ਸੀ ਇੱਕ ਜੂਨ ਦੋ ਹਜ਼ਾਰ ਚੌਵੀ ਨੂੰ, ਜਿਹੜੀਆਂ ਕਿ ਸਾਰੇ ਦੇਸ਼ 'ਚ ਹੀ ਲਾਗੂ ਨੇ। ਪਰ ਚਲੋ ਪਹਿਲਾਂ ਜਿਹੜੇ ਸਟੇਟਾਂ ਨੇ ਆਪਣੀਆਂ, ਜਿਵੇਂ ਪੰਜਾਬ, ਹਰਿਆਣਾ, ਮਹਾਰਾਸ਼ਟਰ, ਯੂਪੀ, ਸਾਰੇ ਥੋੜ੍ਹੀ ਜਿਹੀ ਗੰਭੀਰਤਾ ਨਾਲ ਨਹੀਂ ਲਿਆ ਉਹਨਾਂ ਨੇ, ਪਰ ਹੁਣ ਉਹਨਾਂ ਨੇ ਪੂਰੇ ਸਖਤ ਰੂਲਾਂ ਨਾਲ ਇਹ ਰੂਲ ਲਾਗੂ ਕਰਿਆ ਆਪਣਾ ਸਖਤੀ ਨਾਲ, ਵੀ ਜਿਹੜੇ ਆਪਣੇ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਨੇ, ਲਾਇਸੈਂਸ ਤਾਂ ਹੈ ਹੀ ਨਹੀਂ ਉਹਨਾਂ ਕੋਲ, ਕਿਉਂ ਅਠਾਰਾਂ ਸਾਲ ਤੋਂ ਘੱਟ ਉਮਰ ਦਿਆਂ ਦਾ ਬਣਦਾ ਵੀ ਨਹੀਂ ਹੈਗਾ। ਉਹਨਾਂ ਨੂੰ ਆਪਾਂ ਜਿਵੇਂ ਬਾਈਕ ਦੇ ਦਿੰਦੇ ਹਾਂ ਸਕੂਲ ਕਾਲਜ ਜਾਣ ਲਈ ਜਾਂ ਕੋਈ ਚੀਜ਼ ਮੰਗਾਉਣ ਲਈ, ਜਾਂ ਵੈਸੇ ਵੀ ਬੱਚੇ ਕਈ ਵਾਰੀ ਵੈਸੇ ਵੀ ਫਿਰੀ ਜਾਂਦੇ ਨੇ ਕੋਈ ਆਨਾ ਬਹਾਨਾ ਲਾ ਕੇ, ਵੀ ਉਹ ਹੁਣ ਆਪਾਂ ਨੂੰ ਉਸ ਚੀਜ਼ ਨੂੰ ਰੋਕਣਾ ਪਏਗਾ, ਆਪਣੇ ਬੱਚਿਆਂ ਨੂੰ ਆਪਣੇ ਸਾਧਨ ਦੇਣ ਤੋਂ ਗੁਰੇਜ਼ ਕਰਨਾ ਪਵੇਗਾ। ਕਈ ਬੱਚੇ ਤਾਂ ਗੱਡੀਆਂ ਵੀ ਲਈ ਫਿਰਦੇ ਨੇ ਆਪਣੇ ਵਿੱਚ ਵਿੱਚ ਕਈਆਂ ਦੇ ਬੱਚੇ। ਔਰ ਇਹ ਰੂਲ ਜਿਹੜੇ ਨਵੇਂ ਲਾਗੂ ਕਰੇ ਨੇ, ਜੇ ਆਪਾਂ ਇਹਨਾਂ ਦੀ ਪਾਲਣਾ ਨਹੀਂ ਕਰਾਂਗੇ, ਰੂਲ ਫੋਲੋ ਨਹੀਂ ਕਰਾਂਗੇ, ਤਾਂ ਇਹਨਾਂ ਦਾ ਆਪਾਂ ਨੂੰ ਬਹੁਤ ਭਾਰੀ ਜੁਰਮਾਨਾ ਵੀ ਹੋ ਸਕਦਾ ਅਤੇ ਸਜ਼ਾ ਵੀ ਹੋ ਸਕਦੀ, ਠੀਕ ਹੈ ਨਾ। ਜੁਰਮਾਨਾ ਇਹਨਾਂ ਦੇ ਵਿੱਚ ਜੇ ਕਿਸੇ ਦਾ ਬੱਚਾ ਮੰਨ ਲਓ ਵੀ ਸਤਾਰਾਂ ਜਾਂ ਸੋਲਾਂ ਸਾਲ ਦਾ ਜਾਂ ਅਠਾਰਾਂ ਤੋਂ ਘੱਟ ਆ, ਲਾਇਸੈਂਸ ਤਾਂ ਹੁੰਦਾ ਹੀ ਨਹੀਂ ਉਹਦੇ ਕੋਲ, ਆਪਾਂ ਸਾਧਨ ਲੈ ਕੇ ਸ਼ਹਿਰ ਭੇਜਦੇ ਆ ਅਤੇ ਉਹ ਕਿਸੇ ਨਾਕੇ 'ਤੇ ਕਿਸੇ ਪੁਲਿਸ ਕਰਮਚਾਰੀ ਨੇ ਘੇਰ ਲਿਆ ਅਤੇ ਉਹਦੇ ਵਿੱਚ ਬੱਚੇ ਨੂੰ ਕੁਛ ਨਹੀਂ ਹੋਏਗਾ, ਆਪਾਂ ਨੂੰ ਜੁਰਮਾਨਾ ਲੱਗੇਗਾ ਪਹਿਲੀ ਵਾਰ ਉਹਦਾ ਪੱਚੀ ਹਜ਼ਾਰ ਰੁਪਇਆ, ਠੀਕ ਹੈ ਨਾ।
ਪੱਚੀ ਹਜ਼ਾਰ। ਹੂੰ।
ਪੱਚੀ ਹਜ਼ਾਰ ਦੀ ਰਕਮ ਇੱਕ ਆਮ ਮੱਧਮ ਪਰਿਵਾਰਾਂ ਲਈ ਤਾਂ ਬਹੁਤ ਵੱਡੀ ਹੁੰਦੀ ਆ। ਅਤੇ ਸਾਲ ਛੇ ਮਹੀਨੇ 'ਚ ਜੇ ਫਿਰ ਵੀ ਜਾਂ ਦੋ ਮਹੀਨੇ ਬਾਅਦ ਆਪਾਂ ਬੱਚੇ ਨੂੰ ਫਿਰ ਵੀ, ਹਾਂ, ਅਤੇ ਉਹਦਾ ਹਾਂ ਇਹ ਅਤੇ ਉਹਦਾ ਬੱਚੇ ਦਾ ਇੱਕ ਹੋਰ ਗੱਲ ਹੈ ਜੀ, ਤੁਹਾਨੇ ਬਹੁਤ ਵਧੀਆ ਗੱਲ ਕਹੀ, ਪੱਚੀ ਸਾਲ ਤੱਕ ਬੱਚੇ ਦਾ ਆਪਣਾ ਲਾਇਸੈਂਸ ਨਹੀਂ ਬਣਨਾ ਹੈਗਾ।
ਤੇ ਉਹਦਾ ਲਾਇਸੈਂਸ ਵੀ ਨਹੀਂ ਬਣਨਾ ਪੱਚੀ ਸਾਲ ਤੱਕ।
ਬੱਚਾ ਚਾਹੇ ਆਪਣਾ ਪੱਚੀ ਸਾਲ ਦਾ ਹੋ ਜੇ, ਉਸ ਬੱਚੇ ਦਾ ਲਾਇਸੈਂਸ, ਡਰਾਈਵਿੰਗ ਲਾਇਸੈਂਸ ਨਹੀਂ ਬਣੇਗਾ। ਹੁਣ ਤੁਸੀਂ ਦੇਖ ਲਓ ਇਹ ਕਿੱਡੀ ਗੰਭੀਰਤਾ ਦਾ ਵਿਸ਼ਾ, ਕਿੰਨੀ ਵੇਟ ਕਰਨੀ ਪੈਂਦੀ ਹੈ। ਆਪਾਂ ਤਾਂ ਐਂ ਦੇਖਦੇ ਹਾਂ ਵੀ ਅਠਾਰਾਂ ਉੱਨੀ ਸਾਲ ਦਾ ਆਪਣਾ ਬੱਚਾ ਹੋ ਜਾਏਗਾ, ਆਪਾਂ ਲਾਇਸੈਂਸ ਬਣਵਾ ਦਈਏ ਇਹਦਾ। ਔਰ ਜੇ ਆਪਾਂ ਦੁਬਾਰੇ ਵੀ ਬੱਚੇ ਨੂੰ ਫਿਰ ਵੀ ਆਪਾਂ ਨਹੀਂ ਮੰਨਦੇ ਵੀ ਪੱਚੀ ਹਜ਼ਾਰ ਦਾ ਹਰਜਾਨਾ ਇੱਕ ਵਾਰੀ ਆਪਾਂ ਨੇ ਭਰਤਿਆ ਅਤੇ ਬੱਚਾ ਫਿਰ ਵੀ ਆਪਣਾ ਲੈ ਗਿਆ ਅਤੇ ਦੁਬਾਰੇ ਫਿਰ ਆਪਣਾ ਬੱਚਾ ਫਸ ਗਿਆ ਉਸੇ ਸਿਚੁਏਸ਼ਨ ਦੇ ਵਿੱਚ, ਤਾਂ ਆਪਾਂ ਨੂੰ ਉਹਦੇ ਵਿੱਚ ਬੱਚੇ ਦੇ ਪੇਰੈਂਟਸ ਨੂੰ, ਮਾਪਿਆਂ ਨੂੰ ਤਿੰਨ ਸਾਲ ਤੱਕ ਉਹਦੇ ਵਿੱਚ ਸਜ਼ਾ ਦਾ ਵੀ ਪ੍ਰਾਵਧਾਨ ਕੀਤਾ ਇਹਨੇ ਸਰਕਾਰ ਨੇ।
ਸਜ਼ਾ।
ਅਤੇ ਰੂਲ ਬੜੇ ਸਖਤ ਨੇ ਅਤੇ ਫਾਇਦੇਮੰਦ ਵੀ ਨੇ।
ਕਿਉਂਕਿ ਆਪਣੇ ਬੱਚੇ ਹੁਣ ਨਹੀਂ ਮੰਨਦੇ। ਆਪਾਂ ਨੂੰ ਹੁਣ ਥੋੜ੍ਹੀ ਸਖਤੀ ਕਰਨੀ ਪਏਗੀ ਬੱਚਿਆਂ ਨੂੰ ਅਤੇ ਬੱਚਿਆਂ ਨੂੰ ਇਹਦੇ ਬਾਰੇ ਦੱਸਣਾ ਹੀ ਪਏਗਾ। ਅਤੇ ਸਕੂਲਾਂ ਦੇ ਵਿੱਚ, ਪਿੰਡਾਂ ਦੇ ਵਿੱਚ ਵੀ, ਸ਼ਹਿਰਾਂ ਦੇ ਵਿੱਚ ਵੀ, ਸਕੂਲਾਂ ਦੇ ਵਿੱਚ ਵੀ ਅਤੇ ਪੁਲਿਸ ਕਰਮਚਾਰੀ ਜਾਂ ਪ੍ਰਸ਼ਾਸਨ ਆਪਣਾ ਕੈਂਪ ਲਾ ਲਾ ਕੇ ਵੀ ਜਾਣਕਾਰੀ ਦੇ ਰਹੇ ਨੇ। ਬਾਕੀ ਯੂਟਿਊਬਰ ਵੀ ਇਹਦੇ ਬਾਰੇ ਜਾਣਕਾਰੀ ਦੇ ਰਹੇ ਨੇ ਕਈ। ਇਹ ਇੱਕ ਜੂਨ ਫੈਸ ਹੂੰ
ਫੈਸਲਾ ਤਾਂ ਇਹ ਬਹੁਤ ਵਧੀਆ, ਆਪਣੇ ਫਾਇਦੇ ਲਈ ਉਹ ਆ। ਅਤੇ ਅੱਗੇ ਹੁਣ ਬੱਚੇ ਛੋਟੇ ਛੋਟੇ ਵੀ ਦੇਖਦੇ ਆਪਾਂ ਬਾਜ਼ਾਰ ਦੇ ਵਿੱਚ ਐਕਟਿਵਾ ਲਈ ਫਿਰਦੇ ਆਗੇ, ਗੱਡੀਆਂ ਵੀ ਚਲਾਉਂਦੇ ਨੇ।
ਬਿਲਕੁਲ ਜੀ,
ਆਪਾਂ ਖੁਦ ਵੀ ਭੇਜਦੇ ਹਾਂ ਵੀ ਕੰਮ ਚਲੋ ਇਹ ਬੱਚਾ ਹੋ ਗਿਆ ਪੰਦਰਾਂ ਸੋਲਾਂ ਸਾਲ ਦਾ, ਵੀ ਚਲ ਜਾਓ ਤੁਸੀਂ ਬਾਜ਼ਾਰ ਕੁਛ ਲਿਆਓ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ
ਪਰ ਇਹ ਹੈ ਬਹੁਤ ਖਤਰੇ ਵਾਲੀ, ਉਹ ਰਿਸਕ ਲੈ ਰਹੇ ਹੈਗੇ। ਫੈਸਲਾ ਬਹੁਤ ਵਧੀਆ ਹੈ ਸਰਕਾਰ, ਜੇ ਆਪਾਂ ਉਹਨਾਂ ਨਾਲ ਮਤਲਬ ਸਾਥ ਦੇਵਾਂਗੇ, ਆਪਣੇ ਲਈ ਵੀ ਵਧੀਆ ਅਤੇ ਸਰਕਾਰ ਲਈ ਵੀ।
ਹਾਂਜੀ ਹਾਂ।
ਚਲੋ ਉਹਨਾਂ ਨੇ ਆਪਣੇ ਰੂਲ ਜੋ ਉਹਨਾਂ ਨੇ ਕੀਤਾ ਲਾਗੂ, ਆਪਾਂ ਨੂੰ ਮੰਨਣਾ ਚਾਹੀਦਾ।
ਅਤੇ ਕਈ ਵਾਰੀ ਆਪਾਂ ਬੱਚਿਆਂ ਨੂੰ, ਬੱਚੇ ਆਪਣਾ ਸਾਧਨ ਆਪਣਾ ਨਹੀਂ ਹੁੰਦਾ ਘਰੇ, ਬੱਚੇ ਕਿਸੇ ਦਾ ਮੰਗ ਕੇ ਲੈ ਜਾਂਦੇ ਨੇ, ਅਤੇ ਉਹਦੇ ਲਈ ਵੀ ਸਰਕਾਰ ਦੇ ਇਹ ਰੂਲ ਨੇ ਵੀ ਜਿਸ ਬੱਚੇ ਨੂੰ ਕੁਝ ਨਹੀਂ ਕਹਿਣਗੇ ਉਹ, ਜਿਸ ਦਾ ਸਾਧਨ ਹੋਏਗਾ ਉਹਦੀ ਰਜਿਸਟ੍ਰੇਸ਼ਨ ਬਾਰਾਂ ਇੱਕ ਸਾਲ ਲਈ ਉਹਦੀ ਰਜਿਸਟ੍ਰੇਸ਼ਨ ਰੱਦ ਕਰ ਦਿੱਤੀ ਜਾਵੇਗੀ ਵਾਹਨ ਦੀ, ਯਾਨੀ ਕਿ ਉਹਦੀ ਆਰ ਸੀ ਬਾਉਂਡ ਹੋ ਜਾਏਗੀ, ਠੀਕ ਹੈ ਨਾ, ਰਜਿਸਟ੍ਰੇਸ਼ਨ ਰੱਦ ਸਮਝੀ ਜਾਵੇਗੀ ਉਹਦੀ।
ਕਿਸੇ ਦੇ ਮੰਗ ਕੇ ਵੀ ਲੈ ਹੂੰ। ਬੱਚੇ ਨੂੰ ਕੁਛ ਨਹੀਂ ਕਹਿਣਾ। ਉਹਨਾਂ ਨੇ ਜਿਹਦਾ ਹੂੰ
ਉਹ ਚਾਹੇ ਆਪਣਾ ਡਿਜੀ ਲੋਕਰ ਦੇ ਵਿੱਚ ਕੋਈ ਆਪਣਾ ਕਾ ਉਹ ਆਰ ਸੀ ਰੱਖੇ, ਪਰ ਉਹ ਮੰਨੀ ਨਹੀਂ ਜਾਏਗੀ, ਯਾਨੀ ਕਿ ਉਹ ਇੱਕ ਸਾਲ ਲਈ ਆਪਣਾ ਸਾਧਨ ਹੀ ਬੇਕਾਰ ਆ, ਠੀਕ ਆ। ਅਤੇ ਉਸ ਵਾਹਨ ਮਾਲਕ 'ਤੇ ਵੀ ਕਾਰਵਾਈ ਹੋ ਸਕਦੀ ਆ, ਜਿਹੜਾ ਆਪਣਾ ਬੱਚੇ ਨੂੰ ਵੀ ਆਪਣਾ ਗੁਆਂਢੀ ਦਾ ਹੀ ਲੈ ਗਿਆ ਆਪਣਾ ਸਾਧਨ ਆਪਣਾ ਬੱਚਾ, ਉਹ 'ਤੇ ਵੀ ਕਾਰਵਾਈ ਹੋ ਸਕਦੀ ਆ।
ਹੂੰ।
ਅਤੇ ਇੰਨੇ ਸਖਤ ਰੂਲ ਸਰਕਾਰ ਨੇ ਲਿਆਂਦੇ ਨੇ ਇਹ, ਅਤੇ ਸੋ ਇਸ ਕਰਕੇ ਆਪਣੇ ਬੱਚਿਆਂ ਨੂੰ ਬਾਈਕ ਜਾਂ ਸਕੂਟਰੀ ਤੋਂ ਦੇਣ ਤੋਂ ਗੁਰੇਜ਼ ਕਰੋ, ਆਪ ਮਿਹਨਤ ਕਰੋ, ਬਾਜ਼ਾਰ 'ਚੋਂ ਕੋਈ ਚੀਜ਼ ਲੈਣੀ ਆ ਆਪ ਲੈ ਕੇ ਆਓ, ਬੱਚਾ ਸਕੂਲ ਛੱਡਣ ਜਾਣਾ ਆਪ ਜਾਓ, ਠੀਕ ਹੈ ਨਾ। ਅੱਜ ਕੱਲ੍ਹ ਤਾਂ ਲੇਡੀ ਵੀ ਸਕੂਟਰੀਆਂ ਐਕਟਿਵਿਆਂ ਚਲਾਈ ਫਿਰਦੇ ਨੇ, ਠੀਕ ਹੈ ਨਾ।
ਹਾਂ, ਚਲਾ ਰਹੇ ਆ ਸਭ।
ਅਤੇ ਸਰਕਾਰ ਦਾ ਇੱਕ ਤਰ੍ਹਾਂ ਨਾਲ ਫੈਸਲਾ ਵਧੀਆ ਵੀ ਆ।
ਤਕਰੀਬਨ ਹੈ ਨੇ ਪੰਜਾਬ ਦੇ ਵਿੱਚ ਤਾਂ ਸਕੂਲਾਂ ਲਈ ਤਾਂ ਸਾਰਿਆਂ ਦੇ ਹੈ ਸਾਧਨ ਬੱਸਾਂ ਦੇ।
ਹਾਂਜੀ ਹਾਂ, ਅਤੇ ਇਹ ਇੱਕ ਵਧੀਆ ਫੈਸਲਾ ਵੀ ਆ ਅਤੇ ਇਹ ਰੂਲ ਸਰਕਾਰ ਦੇ ਆਪਾਂ ਨੂੰ ਫੋਲੋ ਕਰਨੇ ਚਾਹੀਦੇ ਨੇ। ਇਹ ਆਪਣੀ ਸੁਰੱਖਿਆ ਦੇ ਹੱਕ 'ਚ ਆਪਣੇ ਬੱਚਿਆਂ ਦੇ ਭਵਿੱਖ ਲਈ ਵੀ ਵਧੀਆ ਇਹ। ਬੱਚੇ ਵੀ ਇਹਨੂੰ ਫੋਲੋ ਕਰਨ, ਜਿਹੜੇ ਨਹੀਂ ਮੰਨਦੇ ਬੱਚੇ। ਅਤੇ ਬਾਕੀ ਆਪਣੀ ਮਰਜ਼ੀ 'ਤੇ ਵੀ ਡਿਪੈਂਡ ਆ ਜੀ। ਦੇਖੋ, ਆਪਾਂ ਨੂੰ ਇਹਨਾਂ ਨੂੰ ਵੈਸੇ ਤਾਂ ਫੋਲੋ ਕਰਨਾ ਚਾਹੀਦਾ, ਜਿਹੜੇ ਨਹੀਂ ਫੋਲੋ ਕਰ ਸਕਦੇ ਆਪਾਂ ਤਾਂ ਆਪਣਾ ਨੁਕਸਾਨ ਤਾਂ ਹੈ ਹੀ ਆ ਇਹਦੇ ਵਿੱਚ ਕੁੱਲ ਮਿਲਾ ਕੇ। ਅਤੇ ਸਰਕਾਰ ਦਾ ਇਹ ਸ਼ਲਾਘਾਯੋਗ ਕਦਮ ਵੀ ਆ, ਫੈਸਲਾ ਮੌਕੇ ਨੂੰ ਦੇਖ ਕੇ ਲਿਆ, ਕਿਉਂਕਿ ਬੱਚਿਆਂ ਨੂੰ ਇੱਦਾਂ ਨਹੀਂ ਪਤਾ ਹੁੰਦਾ ਵੀ ਕਿੰਨੀ ਕੁ ਸਪੀਡ ਲਿਮਟ 'ਚ ਵਾਹਨ ਚਲਾਉਣਾ, ਇਸ ਉਮਰ 'ਚ ਪਤਾ ਨਹੀਂ ਲੱਗਦਾ ਹੈ ਬੱਚੇ ਨੂੰ।
ਇੰਨੀ ਸਪੀਡ ਆ ਇਹ ਉਮਰ 'ਚ ਪਤਾ ਹੀ ਨਹੀਂ ਹੁੰਦਾ।
ਅਤੇ ਜਿਹੜਾ ਆਪਾਂ ਬੱਚੇ ਦੇ ਪੇਰੈਂਟਸ ਜਾਣਗੇ, ਆਪਣਾ ਬੱਚੇ ਨੂੰ ਛੱਡ ਕੇ ਆਉਣਗੇ, ਬੱਚੇ ਨੂੰ ਡਰ ਵੀ ਰਹੇਗਾ ਆਪਣਾ, ਠੀਕ ਹੈ ਨਾ, ਵੀ ਮੇਰਾ ਮਾਂ ਬਾਪ ਮੈਨੂੰ ਸਕੂਲ ਛੱਡਣ ਆ ਰਿਹਾ।
ਅਤੇ ਬੱਚਾ ਵੀ ਰੂਲ ਫੋਲੋ ਕਰੇਗਾ। ਜੇ ਆਪਾਂ ਰੂਲ ਫੋਲੋ ਕਰਾਂਗੇ, ਬੱਚੇ ਵੀ ਕਰਨਗੇ, ਆਟੋਮੈਟਿਕ ਹੀ ਕਰਨਗੇ, ਇੱਕ ਮਜਬੂਰੀ ਇਹ ਬਣ ਜੂਗੀ, ਠੀਕ ਆ। ਸੋ ਇਸ ਕਰਕੇ ਇਸ ਵਿਸ਼ੇ 'ਤੇ ਧਿਆਨ ਦਿਓ। ਸਾਰੇ ਦੇਸ਼ ਵਾਸੀਆਂ ਨੂੰ ਬੇਨਤੀ ਆ, ਇਹਨਾਂ ਰੂਲਾਂ ਦਾ ਆਪਣਾ ਪਾਲਣ ਕਰੋ, ਠੀਕ ਹੈ ਜੀ। ਅੱਗੇ ਕਰਦੇ ਹਾਂ ਬਲੌਗ ਦੀ ਆਪਾਂ ਐਂਡ, ਅਤੇ ਕੱਲ੍ਹ ਨੂੰ ਫਿਰ ਮਿਲਦੇ ਹਾਂ ਜੀ ਨਵੇਂ ਬਲੌਗ ਦੇ ਵਿੱਚ, ਕੋਈ ਹੋਰ ਜਾਣਕਾਰੀ ਸਾਂਝੀ ਕਰਾਂਗੇ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।
ਚੈੱਕ ਕਰ ਲਵਾਂ ਦੁਬਾਰਾ।